ਦੂਰ ਕਿਵੇਂ ਹੁੰਨੇ ਗੁਰੂ ਤੋਂ? ਰਹਿਤ ਢਿੱਲੀ ਹੋ ਗਈ ਤੇ ਗੁਰੂ ਤੋਂ ਦੂਰ ਹੋ ਗਏ। ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਬੜਾ ਪਿਆਰਾ ਬਚਨ, ਇਹ ਬੰਬੇ ਉਹਨਾਂ ਨੇ ਬਚਨ ਕੀਤਾ ਸੀ ਕਿ ਕੋਈ ਪਰਿਵਾਰ ਆ ਕੇ ਕਹਿੰਦਾ ਹੈ ਕਿ ਸਾਡੀ ਆ ਅਰਦਾਸ ਕਰ ਦਿਓ। ਬਾਬਾ ਜੀ ਕਹਿਣ ਲੱਗੇ, ਉਹ ਦੇਣ ਵਾਲਾ ਦਾਤਾ ਹੈ, ਤੁਸੀਂ ਮੰਗਣ ਵਾਲੇ ਮੰਗਤੇ ਹੋ, ਮੈਨੂੰ ਵਿਚੋਲਾ ਕਿਉਂ ਪਾਉਂਦੇ ਹੋ? ਮੰਗ ਲਓ ਜੋ ਮੰਗਣਾ ਹੈ। ਕਹਿਣ ਲੱਗੇ ਜੀ ਸਾਡੀ ਉਤੋਂ ਤੱਕ ਪਹੁੰਚ ਨਹੀਂ। ਆਪਾਂ ਵੀ ਇਹੀ ਕਹਿੰਦੇ, ਸਾਡੀ ਉਤੋਂ ਤੱਕ ਪਹੁੰਚ ਨਹੀਂ, ਤੁਸੀਂ ਵਿਚੋਲੇ ਬਣ ਕੇ ਸਾਡੀ ਅਰਦਾਸ ਪਹੁੰਚਾ ਦਿਓ। ਬਾਬਾ ਜੀ ਕਹਿੰਦੇ ਨੇ ਚਲੋ ਫਿਰ ਆਓ, ਅੰਮ੍ਰਿਤ ਸੰਚਾਰ ਹੈ ਕੱਲ੍ਹ ਨੂੰ, ਸਾਰਾ ਪਰਿਵਾਰ ਆ ਕੇ ਅੰਮ੍ਰਿਤ ਛਕੋ। ਰਹਿਤ ਰੂਪੀ ਬਾਹਾਂ ਦੇ ਨਾਲ ਪੰਜ ਪਿਆਰੇ ਤੁਹਾਡੀ ਗਲਵੱਕੜੀ ਬਾਪੂ ਕਲਗੀਆਂ ਵਾਲੇ ਪਾਤਸ਼ਾਹ ਨਾਲ ਪਵਾ ਦੇਣਗੇ। ਇੱਕ ਵਾਰ ਤੇ ਪੰਜ ਪਿਆਰੇ ਸਤਿਗੁਰਾਂ ਦੇ ਨਾਲ ਗਲਵੱਕੜੀ ਪਵਾ ਦੇਣਗੇ, ਮੁੜ ਕੇ ਜਿੰਨੀ ਕੁ ਤੁਹਾਡੀ ਰਹਿਤ ਪੱਕੀ ਹੋਵੇਗੀ ਸਮਝ ਲੈਣਾ ਤੁਹਾਡਾ ਜੱਫਾ ਗੁਰੂ ਦੇ ਨਾਲ ਓਨਾ ਹੀ ਪੀੜਾ, ਤੇ ਜੇ ਰਹਿਤ ਕਮਜ਼ੋਰ ਹੋ ਗਈ ਸਮਝ ਲਓ ਤੁਹਾਡੀਆਂ ਬਾਹਾਂ ਢਿੱਲੀਆਂ ਪੈ ਗਈਆਂ ਤੇ ਤੁਸੀਂ ਗੁਰੂ ਨਾਲੋਂ ਵਿਛੜ ਗਏ। ਇਸ ਲਈ ਖਾਲਸਾ ਜੀ, ਰਹਿਤ ਰੂਪੀ ਬਾਹਾਂ ਦੇ ਨਾਲ ਆਪਣੇ ਪਿਆਰੇ ਸਤਿਗੁਰਾਂ ਨੂੰ ਪੱਕੇ ਤੌਰ ਤੇ ਪਕੜ ਕੇ ਰੱਖੀਏ ਜੀ।